ਲਓ ਜੀ, ਪਹੁੰਚ ਗਏ ਬਾਜ਼ਾਰ 'ਚ। ਇੱਧਰ ਸਾਡੇ ਸੰਜੇ ਬੇਕਰੀ ਵਾਲੇ, ਜਿਨ੍ਹਾਂ ਤੋਂ ਅਸੀਂ ਕੇਕ ਲੈ ਕੇ ਜਾਂਦੇ ਹੁੰਦੇ ਆ। ਇੱਧਰ ਹੋਰ ਬੇਕਰੀ ਵਾਲੇ ਜੀ, ਇਹ ਹੈਗੇ ਆ ਓਬਰਾਏ ਬੇਕਰੀ। ਬਹੁਤ ਸੋਹਣੇ ਸੋਹਣੇ ਸੂਟ। ਸੂਟ ਤਾਂ ਬਾਈ ਐਂ ਸਜਾ ਸਜਾ ਕੇ ਲਾਏ ਵੇ ਇਹਨਾਂ ਨੇ, ਜਨਾਨੀਆਂ ਗਾਹਾਂ ਜਾਣ ਨਹੀਂ ਦੇਣੀਆਂ, ਉਰੀ ਰੋਕ ਲੈਣੀਆਂ। ਜਿਹੜੇ ਨੇ ਪੈਸੇ ਲਾਉਣੇ ਆ ਉਹ ਫਸ ਜਾਂਦਾ ਵਿਚਾਰਾ ਮਾਤੜ। ਹੈਂ, ਸਜਾ ਸਜਾ ਕੇ ਲਾਏ ਵੇ ਸੂਟ ਐਨ। ਇੱਧਰ ਆ ਗਈਆਂ ਜੀ ਜੁੱਤੀਆਂ। ਵਾਹ ਜੀ ਵਾਹ, ਕੰਬਲ। ਅੱਜ ਰੌਣਕ ਵੈਸੇ ਥੋੜ੍ਹੀ ਜਿਹੀ ਘੱਟ ਆ ਬਾਜ਼ਾਰ 'ਚ, ਨਹੀਂ ਤਾਂ ਬਹੁਤ ਜ਼ਿਆਦਾ ਰੌਣਕ ਹੁੰਦੀ ਉਰੇ, ਕਿਉਂਕਿ ਇੱਦਾਂ ਨਾ ਬਾਜ਼ਾਰ ਹੈਗਾ ਜੀ ਛੋਟਾ। ਤੁਰਿਆ ਆਓ ਭਾਈ। ਮੈਂ ਤਾਂ ਤਾਂ ਹੀ ਨਹੀਂ ਰੁਕਦਾ ਪਿੱਛੇ, ਮੈਂ ਕਿਹਾ ਕਿਤੇ ਨਾ ਕਿਤੇ ਖੜੀਆਂ ਹੋਣੀਆਂ ਜੁੱਤੀਆਂ ਜੱਤੀਆਂ ਵਾਲੀਆਂ ਦੁਕਾਨਾਂ। ਹੋਰ ਬੋਲੂ, ਠੀਕ ਆ? ਤੇ ਹੋਰ ਕਹੇ ਸਤਿ ਸ੍ਰੀ ਅਕਾਲ ਜੀ ਮਹਾਰਾਜ। ਤੇ ਲਓ ਜੀ, ਬਾਜ਼ਾਰ ਦੇ ਨਜ਼ਾਰੇ ਦੇਖੋ। ਬਾਜ਼ਾਰ ਹੈਗਾ ਜੀ ਛੋਟਾ, ਇਹਦੇ ਕਰਕੇ ਭੀੜ ਬਹੁਤ ਜ਼ਿਆਦਾ ਰਹਿੰਦੀ ਉਰੇ।
ਇੱਥੇ ਵੀ ਦੇਖ ਲੈਂਦੇ ਆ। ਹੈਗਾ ਵੀਰਾ ਉਰੇ?
ਉਰੇ ਹੈ ਨਹੀਂ, ਉੱਧਰਲੀ ਦੁਕਾਨ 'ਚ, ਉੱਧਰਲੀ ਦੁਕਾਨ 'ਚ ਆ ਹੈ ਨਹੀਂ।
ਹਾਂ,
ਆ ਜਾ ਆ ਜਾ। ਅੱਜ ਲਾਈਟ ਹੈ ਨਹੀਂ ਆ ਸਾਰੇ ਬਾਜ਼ਾਰ 'ਚ, ਤਾਂ ਦੁਕਾਨਾਂ 'ਚ ਲਾਈਟਾਂ ਨਹੀਂ ਬਲਦੀਆਂ ਅੱਜ। ਉਦਣ ਉਰੇ ਤੇ ਗਿਫਟ ਲਿਆ ਤਾ ਭਾਬੀ ਜੀ ਜੋਗਾ।
ਮੈਂ ਤਾਂ ਆਪ ਅੰਕਲ ਜੀ ਨੂੰ ਮਿਲਣਾ।
ਅੰਕਲ ਜੀ ਨੂੰ ਮਿਲੋ ਜਿੰਨਾ ਮਰਜ਼ੀ। ਲੈ ਆ ਗਏ ਅੰਕਲ ਜੀ ਕੋਲ। ਅੰਕਲ ਜੀ ਤੇ ਸਮਾਨ ਲੈ ਕੇ ਗਏ ਉਦਣ। ਖੜ ਜਾਓ, ਹਜੇ ਰਸ਼ ਆ। ਲਓ ਭਾਈ।
ਸਵਾਗਤ ਹੈ ਸਰ ਤੁਹਾਡਾ, ਸਵਾਗਤ ਹੈ ਸਾਡੀ ਜੂਸ ਦੀ ਦੁਕਾਨ ਦੇ ਉੱਪਰ।
ਅੱਛਾ।
ਠੀਕ ਹੈ, ਸਾਡੇ ਕੋਲ ਬਨਾਨਾ ਸ਼ੇਕ ਵੀ ਹੈ, ਮੈਂਗੋ ਸ਼ੇਕ ਵੀ ਹੈ, ਔਰੇਂਜ ਸ਼ੇਕ ਵੀ ਹੈ।
ਠੀਕ ਹੈ।
ਠੀਕ ਹੈ, ਤੇ ਹੁਣ ਤੁਸੀਂ ਦੱਸੋ ਕਿਹੜਾ ਪੀਣਾ ਚਾਹੁੰਦੇ ਆ?
ਤਾਂ ਅੱਧੇ ਹੀ ਸ਼ੇਕ ਬੋਲਿਆ ਜੇ ਹੋਰ ਪਾਏ।
ਆਹ ਦੇਖੋ ਮੈਨਿਊ ਪਿੱਛੇ
ਆ ਪਿੱਛੇ ਮੈਨਿਊ ਲਗਾਇਆ ਵਾ ਨਾ ਅਸੀਂ।
ਬਹੁਤ ਸ਼ੇਕ ਹੈ ਭਾਜੀ ਉਹਨਾਂ ਕੋਲ।
ਹਾਂ, ਮਿਕਸ ਜੂਸ ਮਸੰਮੀ ਦਾ, ਔਰੇਂਜ ਦਾ, ਪਾਈਨਐਪਲ, ਕੈਰਟ, ਅਨਾਰ, ਐਪਲ। ਹੁਣ ਇੰਨੇ ਯਾਦ ਵੀ ਨਹੀਂ ਨਾ ਜੀ ਰਹਿੰਦੇ, ਸਾਹ ਵੀ ਉੱਪਰ ਥੱਲੇ ਹੋ ਜਾਂਦਾ।
ਬਿਲਕੁਲ।
ਸਵੇਰ ਤੇ ਸ਼ਾਮ ਤੱਕ ਤਾਂ ਦੁਕਾਨ ਪਰ ਕੰਮ ਕਰਦੇ ਰਹਿੰਦੇ। ਕਿਉਂ ਭਾਜੀ, ਠੀਕ ਨਹੀਂ ਗੱਲ?
ਹਾਂਜੀ ਹਾਂ ਹਾਂ, ਤੈਂ ਹੁਣ ਕਿਹੜਾ ਪੀਣਾ ਐਂ ਦੱਸ।
ਦੱਸੋ ਹੁਣ ਕਿਹੜਾ ਪੀਣਾ?
ਪਹਿਲਾਂ ਕਾਕੇ ਨੂੰ ਪੁੱਛੋ ਨਾ
ਕਿੰਨੇ ਕੁ ਲਾ ਲਾ ਗਲਾਸ ਫਿਰ?
ਪਹਿਲਾਂ ਕਾਕੇ ਨੂੰ।
ਉਹ ਤਾਂ ਕਿਹੜਾ ਪੀਣਾ ਹੈ? ਇਹ ਤਾਂ ਬਨਾਨਾ ਸ਼ੇਕ ਕਹਿੰਦਾ।
ਕਾਕਾ
ਹਾਂ,
ਹਾਂ, ਕਿਹੜਾ ਕਹਿੰਦਾ?
ਬਨਾਨਾ ਸ਼ੇਕ ਹੀ ਪੀਣਾ?
ਵੱਡਾ ਹੋ ਕੇ ਦੱਸ ਤੁਸੀਂ ਕਿਹੜਾ ਸ਼ੇਕ ਪੀਣਾ?
ਤੁਸੀਂ ਦੱਸੋ ਮੈਡਮ, ਤੁਸੀਂ ਕਿਹੜਾ ਪੀਣਾ?
ਅਸੀਂ ਅਨਾਰ ਆ।
ਇਹ ਇਹਨਾਂ ਨੇ ਪੋਮੀਗ੍ਰੇਨੇਟ ਵਾਲਾ ਜੂਸ।
ਅਨਾਰ ਦਾ ਜੂਸ ਮਿਕਸ ਜੂਸ ਵੀ ਹੈ, ਕੱਲਾ ਅਨਾਰ ਵੀ ਹੈ?
ਕੱਲਾ ਅਨਾਰ ਦਾ।
ਕੱਲਾ ਅਨਾਰ। ਛੋਟਾ ਕਰ ਦਈਏ, ਮੀਡੀਅਮ, ਵੱਡਾ ਕਰ ਦਈਏ?
ਛੋਟਾ।
ਛੋਟਾ।
ਇਹ ਅਸੀਂ ਹੁਣੇ ਹੁਣੇ ਅਸਿਸਟੈਂਟ ਰੱਖੇ, ਤਾਂ ਕਰਕੇ ਫਿਰ ਜੇ ਮੇਰੇ ਤੇ ਗੱਲ ਨਹੀਂ ਹੁੰਦੀ ਤਾਂ ਫਿਰ ਇਹ ਹੈਂਡਲ ਕਰਦੇ ਆ। ਤੇ ਤੁਸੀਂ ਕਿਹੜਾ ਪੀਣਾ?
ਮੈਂ ਤਾਂ ਬਨਾਨਾ ਪੀ ਲੂੰਗਾ।
ਆਈਸਕ੍ਰੀਮ ਵਾਲਾ ਜਾਂ ਸਿੰਪਲ?
ਠੀਕ ਹੈ ਸਰ।
ਨਹੀਂ ਨਹੀਂ, ਸਿੰਪਲ ਹੀ ਭਾਜੀ ਯਾਰ।
ਛੋਟਾ ਕਰ ਦਈਏ, ਮੀਡੀਅਮ, ਵੱਡਾ?
ਹਾਂ, ਮੀਡੀਅਮ ਕਰ ਦਿਓ।
ਲਓ ਜੀ।
ਹਾਂਜੀ ਹਾਂ।
ਮੀਡੀਅਮ ਬਨਾਨਾ ਸ਼ੇਕ ਹੋ ਗਿਆ ਸਿੰਪਲ। ਹੋਰ ਦੱਸੋ ਜੀ, ਇੱਕ ਤਾਂ ਅਨਾਰ ਦਾ ਹੋ ਗਿਆ ਜੀ।
ਇੱਕ ਮੈਨੂੰ ਵੀ ਬਨਾਨਾ ਸ਼ੇਕ।
ਇੱਕ ਅਨਾਰ ਦਾ ਹੋ ਗਿਆ। ਇੱਕ ਹੋਰ ਬਨਾਨਾ ਕਰ ਦਿਓ।
ਬਾਕੀ ਇੱਧਰ ਭਾਜੀ ਦਿਖਾ ਦੇ ਮਾੜਾ ਜਿਹਾ ਨਾ, ਮੁੰਡੇ ਵੱਲ ਕਰ ਦਿਓ ਜਰਾ, ਇਹਦਾ ਨਾ ਮੰਗਣਾ ਨਹੀਂ ਹੋ ਰਿਹਾ ਹੈਗਾ।
ਅੱਛਾ।
ਮੁੰਡਾ ਮੂੰਹ ਘੁਮਾ ਕੇ ਹੀ ਖੜ ਗਿਆ ਜੀ।
ਆ ਜਾ ਇੱਧਰ ਨੂੰ ਦਿਖਾ ਦੇ ਹੁਣ। ਦਿਖਾ ਦੇ ਹੁਣ, ਕਹਿੰਦਾ ਦੰਦ ਦਿਖਾ ਦੇ।
ਜਿੱਥੇ ਸੰਜੋਗ ਹੋਏ ਉੱਥੇ ਆਪੇ ਹੋ ਜਾਣਾ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਇਹਨੂੰ ਪ੍ਰੈਸ਼ਰ ਬ੍ਰਾਂਡ ਨਹੀਂ ਕਹਿਣਾ ਹੁੰਦਾ ਹੈਗਾ।
ਕੋਈ ਨਾ।
ਠੀਕ ਹੈ ਜੀ।
ਲਓ ਜੀ, ਲਓ, ਠੀਕ ਹੈ।
ਹੂੰ, ਉਰੇ ਡੇਰਾ ਲਾ ਲਿਆ ਹੁਣ।
ਪੈਸੇ ਦੇ। 3 ਸਾਲ ਦਾ ਨਹੀਂ, 3 ਸਾਲ ਦਾ ਨਹੀਂ।
3 ਸਾਲ ਦਾ।
1.5 ਸਾਲ ਦਾ।
1.5 ਸਾਲ ਦੀ ਬੱਚੀ ਆ ਭਾਜੀ ਯਾਰ।
ਸ਼ੁਭ ਯਾਦ ਆ।
ਆ ਵੀ ਜਾਊਂਗੀਆਂ ਇਹ।
ਆ ਜਾਣੀ ਆ ਆਰਾਮ ਨਾਲ।
ਹੂੰ।
ਆ ਜਾਣਾ 28।
ਕਿੰਨੇ ਦੀਆਂ ਕਹਿੰਦੇ ਬਾਈ? ਕਿੰਨੇ ਦੀਆਂ?
500 ਰੁਪਏ ਦੀਆਂ।
100 ਰੁਪਏ।
100 ਦੀਆਂ। 100 ਦੀਆਂ।
ਜੇ ਚੇਂਜ ਕਰਕੇ ਖਾਣੀ ਹੋਣ ਖਾ ਸਕਦਾ।
ਪੀਸ ਗੰਦਾ ਨਹੀਂ ਹੋਣਾ ਚਾਹੀਦਾ, ਨੀਚੋਂ ਘਸਿਆ ਨਹੀਂ ਹੋਣਾ ਚਾਹੀਦਾ। ਬੱਚੇ ਨੂੰ ਪਵਾ ਕੇ ਦੇਖਣਾ, ਬੈੱਡ ਵਗੈਰਾ ਤੇ ਬਿਠਾ ਕੇ ਪਵਾ ਕੇ ਦੇਖਣਾ, ਮਿੱਟੀ ਨਹੀਂ ਲੱਗਣੀ।
ਕਿੰਨੇ ਦਿਨ ਤੱਕ ਚੇਂਜ ਕਰਕੇ
ਸੋ ਬਈ ਸਰਦਾਰ ਜੀ ਅੱਜ ਹੋ ਗਏ ਮਿਹਰਬਾਨ, ਕਹਿੰਦੇ ਭਾਈ ਲੈ ਲਓ ਜਿਹੜਾ ਕੁਛ ਲੈਣਾ।
ਉਹ ਤਾਂ ਆਉਂਦੇ ਹੀ ਸ਼ੁਰੂ ਹੋ ਜਾਂਦੇ ਆ।
ਅੱਜ ਗੋਲਡ ਦੀ ਦੁਕਾਨ ਪਰ ਲਿਆਂਦਾ ਭਾਈ।
ਲੈ ਲਾ ਅੱਜ ਤੂੰ, ਆਏ ਨਾ ਕਹਿ।
ਬਾਬਾ ਜੀ ਤਰੱਕੀਆਂ ਬਖਸ਼ਣ,
ਹਾਂ ਜੀ, ਬਿਲਕੁਲ ਸਹੀ ਗੱਲ।
ਸੋਨੇ ਪਰ ਹੌਲੀ ਹੌਲੀ ਡਾਇਮੰਡ ਪਰ ਵੀ ਆਉਣ।
ਹਾਂ ਜੀ ਹਾਂ, ਬਿਲਕੁਲ।
ਸਾਰਾ ਕੁਝ ਲੈ ਲੈਣਾ ਮਿਹਨਤ ਕਰ ਕਰਕੇ।
ਚੰਗੀ ਗੱਲ ਹੈ, ਬਿਲਕੁਲ। ਹਾਂ।
ਨਹੀਂ, ਬਿਲਕੁਲ।
ਸਵਾਦ ਤਾਂ ਮਿਹਨਤ ਦਾ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਟਾਰਗੇਟ ਰੱਖੋ ਵੀ ਅਸੀਂ ਬਣਾਉਣੀ ਆ ਆਪਣੇ ਕੋਲ।
ਹਾਂਜੀ ਹਾਂ।
ਸਹੀ ਗੱਲ।
ਟਾਰਗੇਟ ਰੱਖੋ ਵੀ ਅਸੀਂ ਬਣਾਉਣੀ ਹੈ, ਫਿਰ ਬਣ ਜਾਂਦੀ ਹੈ।
ਹਾਂਜੀ ਹਾਂ, ਸਹੀ ਗੱਲ ਹੈ ਭਾਜੀ। ਲੈ ਫਿਰ ਕਰ ਲਾ ਸਿਲੈਕਟ, ਕਿਆ ਕਰਨਾ।
ਦੀਦੀ, ਇਹ ਲੋਕ ਵਾਲੇ
ਫੇਰ ਨਾ ਕਹੀਂ ਮੈਨੂੰ ਕੁਝ ਦਵਾਇਆ ਨਹੀਂ ਅੱਜ।
ਇਹ ਪਾਈ ਵੀ ਹੋਵੇ ਵਾਲੀਆਂ ਉੱਪਰ ਨੇ। ਇਹ ਭਾਜੀ ਮੈਂ ਆਹ ਪਈਆਂ, ਆਹ ਪਈਆਂ, ਆਹ ਪਈਆਂ।
ਹੂੰ।
ਕੁਝ ਹੋਰ ਛੋਟੀਆਂ ਨਹੀਂ ਮਿਲ ਸਕਦੀਆਂ?
ਪਿੱਛੇ ਵੀ ਲੋਕ ਲੱਗ ਗਏ।
ਛੋਟੀਆਂ ਕਿਆ ਕਰਨੀਆਂ ਨੇ? ਆਹ ਪਈਆਂ ਛੋਟੀਆਂ, ਉਹ ਮੈਂ ਨਿੱਗਰ ਆ ਛੋਟੀਆਂ।
ਇਹ ਜ਼ਿਆਦਾ ਫਿਰ ਆ।
ਉਹ ਇੱਕ ਮਿੰਟ, ਚਾਹ ਖੁੱਲੀ ਆ, ਰੁਕ ਜਾ।
ਨਹੀਂ, ਲੋਕ ਲੱਗਿਆ ਹੋਇਆ ਜੀ ਕੰਨਾਂ ਦੇ।
ਇਹ ਖੁੱਲ ਗਿਆ। ਇੱਧਰ ਦਾ ਵੀ ਏਦਾਂ ਹੀ।
ਇਹ ਤਾਂ ਲੌਕ ਹੋਣੇ ਜੈਸਮੀਨ।
ਹੋਰ ਨਹੀਂ ਆਪਣੇ ਕੋਲ ਆਪਸ਼ਨ ਬਸ?
ਆਪਸ਼ਨ ਆ ਪਈਆਂ ਫਿਰ ਆਹ ਤੋਂ ਦਿਖਾ ਦਿੱਤੇ ਉਹ ਤਾਂ ਮੈਂ ਥੋੜੀ ਉਹ ਵਧੀਆ ਸੀਗੀ, ਛੋਟੀ ਮਾੜੀ ਜਿਹੀ ਨਵਾਂ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ।
ਮਾੜੇ ਜਿਹੇ ਕੱਢਿਓ ਤਾਂ ਬਾਹਰ। ਹਾਂ ਹਾਂ ਦੀਦੀ, ਹਾਂ।
ਦੱਬੀ ਹੋਣਾ ਭੈਣ ਜੀ, ਦੱਬੀ ਹੋਣਾ, ਟੁੱਟ ਜਾਏਗੀ, ਲੌਕ ਟੁੱਟ ਜਾਣਾ।
ਹੂੰ
ਲੌਕ ਲੱਗਿਆ ਹੋਇਆ ਨਾ ਇਸ ਟਾਈਮ।
ਹੂੰ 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 ਹੂੰ।
ਏਦਾਂ ਦੀਆਂ ਲੈਣੀਆਂ।
ਇਹ ਹੈ ਇੱਕੇ ਹੀ ਪਈ ਇਹਦੇ ਨਾਲ ਦੀ ਭਾਜੀ।
ਨਹੀਂ, ਉਹ ਉਹਨਾਂ ਕੋਲ
ਅੱਛਾ ਅੱਛਾ, ਭਾਜੀ ਕੋਲ ਠੀਕ ਹੈ।
ਲੌਕ ਲੱਗਿਆ ਹੋਣਾ, ਲੌਕ ਖੋਲ੍ਹਣਾ ਪੈਂਦਾ ਇਹਦਾ, ਏਦਾਂ ਨਹੀਂ ਖੁੱਲ੍ਹਣਾ।
ਅੱਛਾ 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 ਅੱਛਾ, ਠੀਕ ਹੈ ਠੀਕ।
ਆਰਾਂ ਚ ਦੋ ਹੋ ਗਈਆਂ।
ਆਹ ਲੋਕ ਐਂ ਲੱਗਦਾ ਆ ਲੱਗ ਗਿਆ ਟੱਕ ਦੇ ਬਸ, ਇਹਦੇ ਅੱਗੇ ਨਹੀਂ ਜਾਣੀ ਪੈਣੀ।
ਇਹਦਾ ਹੋਵੇ ਜਾਣ
ਜੇ ਦੱਬੂਗੇ ਤਾਂ ਟੁੱਟ ਜਾਏਗੀ।
ਫੇਰ ਟੁੱਟ ਜਾਣੀ। ਹਾਂ।
2 ਨੰਬਰ
ਹੈ ਕਿਆ ਕਹਿੰਦੇ?
ਨਹੀਂ, ਲੋਕ ਲਾ ਲਈਏ ਪਹਿਲਾਂ, ਲੱਗੇ ਨਾ ਤੇ ਮੁੜ ਕੇ ਖੁੱਲੇ ਨਾ, ਦੋਵੇਂ ਜਣੀਆਂ ਜਾਣ ਤੋਂ
ਅਸੀਂ ਲਾ ਕੇ ਦਵਾਂਗੇ, ਕੰਨ 'ਚ ਪਾ ਕੇ ਦਵਾਂਗੇ।
ਨਹੀਂ ਨਹੀਂ, ਉਹ ਨਹੀਂ, ਕੋਈ ਘਰ ਜਾ ਕੇ ਗੱਲ ਕਰਦੇ ਅਸੀਂ ਉਹ ਤਾਂ
ਨਹੀਂ ਨਹੀਂ।
ਖੋਲਣਾ ਹੋਇਆ ਫਿਰ ਤੁਹਾਡੇ ਕੋਲ ਹੀ ਆਉਣਾ ਪੈਣਾ।
ਨਹੀਂ, ਮੈਂ ਤੁਹਾਨੂੰ ਦੱਸ ਦੂੰਗਾ ਤਰੀਕਾ, ਕੁਝ ਨਹੀਂ ਹੈਗਾ, ਸੌਖਾ ਹੈ।
ਅੰਕਲ ਜੀ, ਖੁਦ ਖੁਦ ਵਿਆਹ ਨੂੰ ਜਾਣਾ।
ਢੰਗ ਉਹ ਪਤਾ
ਆਪ ਆਪਣਾ ਬੰਗਾ ਦਾ ਦੂਏ ਤੇ ਖਿਲਾ ਲਵੇ ਆਪ।
ਇਹ ਢੰਗ ਹੁੰਦਾ ਇਹ।
ਢੰਗ ਹੈ, ਕੁਝ ਨਹੀਂ ਇਹਦੇ 'ਚ।
ਹਾਂ। ਬਿਲਕੁਲ।
ਤੁਸੀਂ ਕੰਮ ਕਰਦੇ ਰਹੇ ਹੋ ਸੁਨਿਆਰਿਆਂ ਕੋਲ ਪਹਿਲਾਂ, ਜਿਹੜਾ ਤੁਹਾਨੂੰ ਪਤਾ ਢੰਗ ਹੁੰਦਾ।
ਲੈ ਦੱਸ।
ਜਿਹੜਾ ਬਿਨਾਂ ਤਰੀਕੇ ਦੇ।
ਨਹੀਂ, ਮੈਂ ਦੇਖ ਲਿਆ ਉਹ ਕਿੱਦਾਂ ਭਾਜੀ ਨੇ ਖੋਲਿਆ, ਕੜਕ ਦੇ ਕੇ ਖੁੱਲ ਗਿਆ ਜਦੇ ਉਹ।
ਜਾਂ ਤਰੀਕੇ ਦੇ ਖੋਲ੍ਹ।
ਹਾਂਜੀ ਹਾਂ, ਤਰੀਕਾ ਢੰਗ ਜਿਹਾ ਚਾਹੀਦਾ ਬਸ।
ਢੰਗ ਦਾ, ਨਹੀਂ ਤਾਂ ਜ਼ੋਰ ਜਮਾਈ ਤਾਂ ਥੋੜ੍ਹਾ ਨੂੰ ਚੱਲਦੀ ਹੋਣੀ ਹੈਗੀ।
ਹਾਂਜੀ ਹਾਂ, ਫਿਰ ਕਿਆ ਫਾਇਦਾ ਐਵੇਂ ਟੁੱਟੂਗਾ।
ਹਾਂ ਨਹੀਂ, ਲੋਹਾ ਥੋੜਾ।
ਭਾਜੀ, ਮੈਨੂੰ ਉਹ ਸੈੱਟ ਦਿਖਾਉਂਗੇ ਮੈਨੂੰ?
4 ਗ੍ਰਾਮ 740 weight ਹੈ।
ਉਹ ਬਾਈ, ਇਸ ਵਿੱਚ ਨਾ ਵੀ ਵਾਲੀਆਂ ਦਾ ਘੈਂਟ।
ਆਹ ਦਿਖਾਇਓ ਖੋਲ ਕੇ ਮਾੜਾ।
ਇਹ ਸੋਨੇ ਦਾ ਹੀ ਹੈ ਭਾਜੀ?
ਨਹੀਂ, ਉਈਓ ਰੱਖਿਆ ਵਾ ਭਾਜੀ ਨੇ ਇਹ ਤਾਂ, ਉਈਓ ਸੁਨਿਆ, ਉਈਓ ਕਹਿੰਦੇ ਸੁਨਿਆ।
ਉਹ ਨਹੀਂ, ਮੈਂ ਕਿਹਾ ਵੀ ਉਹ ਆ ਇਹਦੀ ਸ਼ਾਈਨਿੰਗ ਜੀ ਨਹੀਂ ਹੈ।
ਬਣਨਾ ਤੁਹਾਡਾ ਜੀ ਸਮਝੋ ਜੇ 7 5 ਲੱਖ ਦੇ ਕਰੀਬ ਬਣਨਾ।
ਇਹ ਜੀ, ਅੱਛਾ ਜੀ।
ਇਹ ਕੰਮ ਨਹੀਂ ਹੋਣਾ।
ਬਾਬਾ ਜੀ ਨੇ ਆਪੇ ਮਿਹਨਤ ਕਰਾ ਕੇ ਦਵਾ ਦੇਣਾ, ਠੀਕ ਹੈ।
ਚੱਲ ਜੈਸਮੀਨ, ਇੱਕ ਤੂੰ ਪਾ ਦੇ, ਇੱਕ ਮੈਂ।
ਬਥੇਰੇ ਸੈੱਟਾਂ ਡਿਜ਼ਾਈਨ ਉਹ ਦਿਖਾ ਦੂੰਗਾ ਤੁਹਾਨੂੰ।
ਸੋਹਣਾ ਲੱਗਦਾ ਹੈ ਨਾ ਸਰਦਾਰ ਜੀ?
ਜੇ 5 ਲੱਖ ਦੀ ਚੀਜ਼ ਵੀ ਨਾ ਸੋਹਣੀ ਲੱਗੀ, ਫੇਰ ਹੋਰ ਕਿਆ ਸੋਹਣਾ ਲੱਗੂਗਾ ਕਿ ਨਹੀਂ ਭਾਜੀ?
ਗੱਲ ਤਾਂ ਠੀਕ ਹੈ ਸਰ।
ਜੇ 5 ਲੱਖ ਦੀ ਚੀਜ਼ ਵੀ ਨਾ ਸੋਹਣੀ ਲੱਗੀ, ਫੇਰ ਹੋਰ ਕਿਆ ਸੋਹਣਾ ਲੱਗੂਗਾ?
ਟੌਪਸ ਵੀ ਪਾ ਕੇ ਦੇਖ ਲਓ, ਹੁਣ ਵਿਚਾਰੇ ਕਹਿਣਗੇ।
ਸੋਨਾ ਹੋਵੇ ਪਾਉਂਦਾ ਹੈ ਨਹੀਂ।
ਪਾਉਣਾ ਤਾਂ ਮੈਂ ਭਾਜੀ ਫੇਰ ਨਹੀਂ।
ਭਾਜੀ, ਪਾਉਂਦੀ ਬਹੁਤ ਘੱਟ ਆ ਇਹ, ਸਹੀ ਗੱਲ ਆ। ਦੋ ਸੈੱਟ ਪਏ ਇਹਦੇ ਕੋਲ, ਪਰ ਪਾਉਂਦੀ ਨਹੀਂ ਹੈ, ਕਦੇ ਕਦਾਈ ਕਹਿ ਕੇ ਪਾਉਣਾ ਪੈਂਦਾ।
ਉਹ ਸੈੱਟ ਪੈਂਦੇ ਕਿੱਥੇ ਆ?
ਇਹ ਤਾਂ ਹੈ ਜੀ, ਚਲੋ।
ਇਹ ਤਾਂ ਲੋਕਰਾਂ ਦੇ ਸ਼ੋਰ ਵਾਸਤੇ।
ਹਾਂਜੀ ਹਾਂ।
ਲੋਕਰਾਂ ਦੇ ਗਹਿਣੇ।
ਲੋਕਰਾਂ ਦੀ ਜੋ ਆ, ਭਾਜੀ ਨੇ ਵੀ ਸਿਰੇ ਹੀ ਲਾਤੀ ਗੱਲ।
ਅੱਜ ਕੱਲ੍ਹ ਤਾਂ ਚੋਰ ਚੱਕੇ ਪਤਾ ਕਿੰਨੇ ਫਿਰਦੇ ਆ।
ਬਿਲਕੁਲ।
ਪਿੱਛੇ ਵਾਲਾ ਨਹੀਂ ਹੈਗਾ।
ਉਹ ਕੋਈ ਨੀ।
ਲੈ ਭਾਈ, ਹੁਣ ਦੇਖ ਪਾ ਕੇ।
ਧਰਦੇ।
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨੀ।
ਜੇ ਮੈਨੂੰ ਫੜਾ ਦੇ, ਉਰੇ ਰੱਖ ਦੇ।
ਜਦ ਤੁਹਾਡੀ ਰਿਸ਼ਤੇਦਾਰੀ 'ਚ ਜਾਊਂਗੀ, ਰਵਿੰਦਰ ਰਵਿੰਦਰ ਹੋਣੀ ਆ, ਦੇਖ ਲਓ।
ਹੂੰ।
ਆਹ ਸੈੱਟ ਪਾ ਕੇ ਮੈਂ।
ਹਾਂ, ਸਹੀ ਗੱਲ ਆ।
ਚੂੜੀਆਂ ਚਾੜੀਆਂ ਵੀ ਪਾ ਲਾ।
ਨਹੀਂ, ਇਧਰ ਨੂੰ ਦਿਖਾ। ਹਾਂ, ਸੋਹਣਾ ਲੱਗਦਾ, ਸਹੀ ਆ। ਬਿਲਕੁਲ।
ਇਹ ਤਾਂ ਵਾਲੇ ਬਾਬਾ ਜੀ, ਇੰਨੀ ਮਿਹਨਤ ਕਰਾ ਲਓ, ਮੈਂ ਲੈ ਲਵਾਂ, ਠੀਕ ਹੈ?
ਤੇਰੇ ਕੰਨ ਵੀ ਵੱਢ ਕੰਨ ਤੇ ਧੌਣ ਵੀ ਵੱਢ ਕੇ ਨਾਲ।
ਉਹ ਲੈ ਲੂੰਗੇ, ਕਿਆ ਗੱਲ ਕਰਤੀ?
ਯਾਰ, ਥੋਤੇ ਨਹੀਂ ਮੈਂ ਲੈਣੀ।
ਹਾਂ, ਹੱਦ ਹੋ ਗਈ। ਹਾਂ।
ਉਹ ਦੇਖੀ ਯਾਰ, ਨਵੇਂ ਨਵੇਂ ਲੋਕ ਲੱਗੇ ਨੇ ਇਹਦੇ ਤਾਂ ਪਤਾ ਨਹੀਂ ਕਿਆ ਚੁੱਭਦੇ ਆ, ਚੁੱਭਦੇ ਆ ਪਿੱਛੇ। ਇਹ ਦੱਬੇ ਤੇ ਚੁੱਭਣੇ ਭੈਣ ਜੀ, ਇਦਾਂ ਦਾ ਸਾਰੇ ਦੋਏ ਵੀ ਚੁੱਭੂਗੇ।
ਭਾਜੀ, ਮੈਂ ਮੰਨਦੀ ਆ, ਮੈਂ ਤਾਂ ਹੀ ਤਾਂ ਗੋਲਡ ਲੈਣ ਆਈ ਆ, ਮੈਂ ਸਮਝਦੀ
ਗੋਲ ਕਿਹੜੇ? ਗੋਲ ਵੀ ਚੁੱਭੂਗੇ ਆਹ ਜਿਹੜੇ।
ਮੇਰੇ ਕੋਲ ਵੀ ਹੈਗੇ ਐਵੇਂ ਦੇ ਗੋਲਡ ਦੇ।
ਆ ਗੋਲਡ ਆ ਨਹੀਂ ਦੀਦੀ ਦੇ ਚੁੱਭਦੇ ਜਿਹੜੇ ਦੀਦੀ ਨੇ ਪਾਏ।
ਇਹ ਥੋੜਾ ਚੁੱਭਣੇ ਆ, ਇਹਦੇ ਡੰਡੀ ਹੁੰਦੀ ਨਹੀਂ।
ਇਹ ਬਾਲੀਆਂ ਆ ਗਈਆਂ ਨਾ, ਬਾਲੀਆਂ ਚ ਆ ਗਈਆਂ।
ਐਦਾਂ ਦੇ ਮੇਰੇ ਕੋਲ ਵੀ ਹੈਗੇ, ਉਹ ਵੀ ਚੁੱਭਦੇ ਆ ਪਿੱਛੇ।
ਆਹ ਲਾਓ ਪਹਿਲਾਂ, ਗਿਰ ਨਾ ਜਾਵੇ ਪਿੱਛੇ।
ਲਾ।
ਪਹਿਲਾਂ ਉਹ ਸਾਂਭੋ ਜੀ ਤੁਸੀਂ 5 ਲੱਖ ਵਾਲਾ ਸੈੱਟ।
5 ਲੱਖ ਵਾਲਾ ਲਾ ਖੋਲ ਦੇ ਪਿਆ ਗੱਲ ਦੇਣਾ।
ਭਾਜੀ ਇੰਨੀ ਬੇਸਬਰੀ ਦੰਦੀਆਂ ਮੈਂ ਖੋਲ ਕੇ ਕਹਿੰਦੇ ਆ ਵੀ ਖੋਲ ਦੇ ਪਹਿਲਾਂ ਇਹਨਾਂ
ਨਹੀਂ, ਜੇ ਨਹੀਂ ਤੁਹਾਡੇ ਖੁੱਲਦਾ ਤਾਂ ਕਾਰੀਗਰ ਤੇ ਕਰਾਓ ਨਾ ਕਿ ਆਪਣਾ ਜੋਰ ਜਮਾਈ ਨਾ ਕਰਿਓ ਇਹਨੂੰ, ਹੋਰ ਤਾਂ ਮੇਰਾ ਕਹਿਣ ਦਾ ਕੁਝ ਨਹੀਂ ਹੈ।
ਨਹੀਂ।
ਨਹੀਂ, ਨਹੀਂ।
ਕੋਈ ਗੱਲ ਨਹੀਂ। ਤੇ ਹੁਣ ਆਪਾਂ ਕਰ ਲਈਏ ਚੋਇਸ ਪਹਿਲਾਂ, ਫਿਰ ਦੇਖ ਲੈਂਦੇ ਹਾਂ।
ਹਲੋ ਦੇਖੋ।
ਆ ਜਿਹੜੀ ਵੀਡੀਓ ਚੱਲ ਰਹੀ ਹੈ ਜੀ, ਇਹ ਅਸੀਂ ਕੱਲ ਸ਼ੂਟ ਕਰੀ ਸੀਗੀ, ਅੱਧੀ ਰਹਿ ਗਈ ਸੀਗੀ। ਕੁਝ ਟੈਕਨੀਕਲ ਇਸ਼ੂ ਦੇ ਕਾਰਨ ਜੀ ਸਰਦਾਰ ਜੀ ਨੂੰ ਬਾਹਰ ਜਾਣਾ ਪੈ ਗਿਆ ਤੇ ਹਨੇਰਾ ਹੋ ਗਿਆ, ਤੇ ਵੀਡੀਓ ਵੀ ਸਰਦਾਰ ਜੀ ਦੇ ਫੋਨ 'ਚ ਸ਼ੂਟ ਹੋਈ ਵੀ ਸੀਗੀ। ਤੇ ਹੁਣ ਇਹਨੂੰ ਵੀਡੀਓ ਨੂੰ ਜੀ ਆਪਾਂ ਨੇ ਕਰਨਾ ਪੂਰਾ, ਤੇ ਪੂਰੇ ਕਰਨ ਲਈ ਜੀ ਅਸੀਂ ਸਪੈਸ਼ਲ ਸੱਦੇ ਆ ਜੀ ਮੇਰਾ ਮਾਸੀ ਤੇ ਚਾਚਾ। ਠੀਕ ਹੈ ਜੀ, ਮਿਲੋ ਜੀ ਪਹਿਲਾਂ ਇਹਨਾਂ ਨੂੰ। ਇਹ ਖੇਲਣ ਲੱਗੇ ਹੋਏ ਆ ਜੀ, ਕਿਆ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਕਰੂ ਢਿੱਲਾ ਹੋ ਗਿਆ ਜੀ।
ਸਕਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਖੁਸ਼ ਰਿਹਾ ਕਰੋ ਜ਼ਿੰਦਗੀ ਦੇ ਵਿੱਚ। ਬਹੁਤ ਵਾਧੇ ਘਾਟੇ ਆਉਂਦੇ ਜਾਂਦੇ ਰਹਿੰਦੇ ਜ਼ਿੰਦਗੀ ਦੇ।
ਬਈ ਮੇਰਾ ਅੱਜ ਸਾਡੇ ਦੋਨਾਂ ਜਣਿਆਂ ਦਾ ਜੀ ਕਰਦਾ ਤਾਂ ਵੀ ਜਾਸਮੀਨ ਨੂੰ ਮਿਲਣ ਚੱਲੀ।
ਮੈਂ ਤਾਂ ਉਹਨੂੰ ਮਿਲਣ ਆਇਆ ਤਾਂ ਉਹ ਮੇਰੇ ਕੋਲ ਫੜਾ ਹੀ ਨਹੀਂ। ਮੈਂ ਫੜਾ ਪਤਾ ਪਹਿਲਾਂ ਮੇਰੇ ਕੋਲ ਤਾਂ ਜੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੀ ਦਾਦੀ ਦੀ ਗੋਦੀ 'ਚ ਪਹੁੰਚ ਗਿਆ ਉਹ।
ਓਏ
ਆ ਤਾਂ ਯਾਰ ਸੁਣ ਸੁਣ ਮੇਰੇ ਹੱਥ 'ਚ ਆ।
ਨਾਨਿਆਂ ਨਾਲ ਘੱਟ ਪਿਆਰ ਹੁੰਦਾ ਹੈ, ਦਾਦੀਆਂ ਨਾਲ ਜ਼ਿਆਦਾ ਪਿਆਰ ਹੁੰਦਾ ਹੈ।
ਨਾ ਨਾ, ਨਾਨੇ ਦਾ ਵੀ ਫਿਰ ਹੁੰਦਾ।
ਹਾਂ।
ਨੂਰ ਤਾਂ ਬਹੁਤ ਆ।
ਹਾਂ।
ਕਹਿੰਦੀ ਨਾਨੂ ਨਾਨੂ।
ਨੂਰ ਨੂੰ ਪੁੱਛ ਲਿਆ ਜੀ, ਉਹਨੂੰ ਹੋਰ ਕੁਛ ਆਉਂਦਾ ਹੀ ਨਹੀਂ, ਬਸ ਮਾਲਾ ਮਾਲਾ ਮਾਲਾ।
ਮਾਲਾ ਪਾਉਣਾ ਬਸ ਨਾਨਾ, ਹੋਰ ਕੋਈ ਨਹੀਂ।
ਹਾਂ।
ਨਾਨੀਆਂ ਪੁੱਤਾਂ ਉਹ ਵੀ ਤਾਂ ਨਹੀਂ ਹੋਈਆਂ ਆ ਗਈਆਂ।
ਨੂਰੂ, ਉਹ ਨਾਨੀ ਦਾ ਪਰਸ ਲਿਆਈ ਚੱਕ ਕੇ ਭਾਈ।
ਮਾਸੀ thank you ਕਹਿ ਦੀ, ਮਾਸੀ thank you ਕਹਿ ਦੀ।
Thank you.
ਚਲ ਚਲ।
ਹਾਂਜੀ।
ਇਹਨੂੰ ਪਛਾਣ ਆ ਵੀ ਕਿਹਦਾ ਪਰਸ ਆ।
ਹਾਂਜੀ ਹਾਂ, ਕੱਪੜੇ ਜਾਂ ਤੈਅ ਲਾਉਂਦੇ ਨਾ ਜੀ, ਜਿਹੜਾ ਕੱਪੜਾ ਆ ਗਿਆ ਇਹਨੂੰ ਇੰਨੀ ਪਛਾਣ ਆ, ਜੇ ਮੇਰਾ ਇਹ ਚਾਚੂ, ਜੇ ਬਾਈ ਦਾ ਇਹ ਪਾਪਾ, ਕੱਪੜੇ ਨਾਲ ਦੀ ਨਾਲ ਦੱਸੀ ਜਾਂਦੀ ਸੀ ਕਿਹਦਾ ਕੱਪੜਾ ਇਹ।
ਹੈਂ।
ਇੰਨੀ ਪਛਾਣ ਆ ਜੀ ਇਹਨੂੰ।
ਨਿਆਣਾ ਦਾ ਹੋ ਜਾਂਦਾ ਅੱਜ ਕੱਲ੍ਹ, ਨਿਆਣੇ ਬਹੁਤ ਐਕਟਿਵ ਆ।
ਇੱਕ ਮਾਸੀ ਚੀਜ਼ ਦਿਖਾਣੀ ਤੁਹਾਨੂੰ।
ਕਿਆ?
ਦੇਖੀ ਨਾ।
ਕਿਆ ਇਹ ਮੇਰੇ ਲਈ ਆ?
ਮੰਮੀ ਨੇ ਤਾਂ ਕੱਲ ਆਉਂਦੀ ਸਾਰ ਦਿਖਾਤੀ ਸੀ ਅਸੀਂ।
ਮੈਂ ਤਾਂ ਭਾਈ ਗੱਲ ਦੇਖ ਲਈ।
ਤਾਂ ਵਾਲੀਆਂ।
ਨਕਲੀ ਦੀਆਂ ਦੇਖੀ।
ਇੱਕ ਤਾਂ ਹੈ ਨਹੀਂ।
ਨਕਲੀ ਹੈ ਕਿ?
ਇੱਕ ਹੈ ਹੀ ਨਹੀਂ।
ਉਹ ਦੇਖੋ ਵਿੱਚ। ਨਕਲੀ ਉਹ ਆ ਫੇ ਕੋਈ ਨਾ।
ਉਹ ਥੱਲੇ ਫਸੀ ਵੀ ਹੋਣੀ ਆ ਜੀ।
ਨਕਲੀ ਉਹ ਆ ਇਹ।
ਖੜ ਜੋ, ਪਛਾਣ ਕਰਦੀ ਆਈ ਮੈਂ।
ਨਾ ਤੂੰ ਸੁਨਿਆਰਾ ਕੋਲ ਲਾ ਕੇ ਮੀਨਾ ਇਹ।
ਏ ਰਵਿੰਦਰ, ਤੇਰੇ ਕੋਲ ਇੰਨੇ ਪੈਸੇ ਆ ਵੀ ਗਏ।
ਉਹ ਬਸ ਜੀ।
ਦੀਦੀ ਦਾ ਫੋਨ ਆਉਂਦਾ।
ਵੇ ਇਕੱਠੇ ਪੈਸੇ।
ਇਕੱਠੇ ਪੈਸੇ ਆ ਵੀ ਗਏ, ਹੁਣ ਤਾਂ ਸੋਨਾ ਖਾਸਾ ਪਹੁੰਚਿਆ।
ਉਹ ਕਾਹਨੂੰ ਜੀ, ਇਹ ਤਾਂ ਸਾਡੀ ਇੱਕ ਤਰ੍ਹਾਂ ਦੀ ਲਾਟਰੀ ਨਿਕਲ ਆਈ। ਲਾਟਰੀ ਪਤਾ ਕਿੱਦਾਂ ਨਿਕਲਿਆ ਜੀ?
ਹਾਂਜੀ।
ਇਹ ਜਦ ਹੁਣ ਯੂਪੀ ਵਾਲੇ ਮੰਮੀ ਜੀ ਆਏ ਵੇ ਤੇ ਮੰਮੀ ਰਾਣੇ ਪੇਟੀਆਂ ਦਾ ਕਰਿਆ ਜੀ ਸੈਟਿੰਗ, ਇੱਧਰ ਉੱਧਰ ਕਰਿਆ ਨਾ।
ਹਾਂ।
ਜਿਹੜੇ ਸਾਡੇ ਸਗਨ ਵਾਲੀਆਂ ਉਹ ਝੋਲੀਆਂ ਜਿਹੀਆਂ ਤੀਆਂ ਜੀ, ਉਹ ਇੱਕ ਚ ਪਾ ਕੇ ਰੱਖਦੀਆਂ ਤੀਆਂ।
ਹਾਂ।
ਹਾਂ।
ਉਹ ਜੱਦੀਆਂ ਕਿਸੇ ਨੇ ਗੌਰ ਹੀ ਨਹੀਂ ਕਰੀ।
ਚਲ।
ਅੱਛਾ।
ਉਹ ਐਦਾਂ ਹੀ ਪਈਆਂ ਦੀਆਂ ਪੇਟੀ 'ਚ ਜੀ।
ਲੈ ਫਿਰ ਜਾਸਮੀਨ ਦੀ ਤਾਂ ਲਾਟਰੀ ਹੋ ਗਈ।
ਉਹੀ ਮੈਂ ਕਹਿੰਦਾ ਵੀ ਲਾਟਰੀ ਉਹ ਨਿਕਲ ਆਈ ਇਹ ਤਾਂ।
ਹੋ ਗਈ ਲਾਟਰੀ, ਇਹ ਤਾਂ ਬਣ ਗਿਆ ਬਸ ਦੋਹਾਂ ਦੀ ਲਾਟਰੀ ਹੈ।
ਨਹੀਂ, ਲਾਟਰੀ ਮੇਰੀ ਨਹੀਂ ਨਾ, ਇਹ ਤਾਂ ਜੈਸਮੀਨ ਦੀ ਨਿਕਲੀ।
ਸੋਹਣੀਆਂ ਵਾਲੀਆਂ ਦਾ ਡਿਜ਼ਾਈਨ ਤਾਂ।
ਜੈਸਮੀਨ ਨੂੰ ਵਾਲੀਆਂ ਬਣਾਤੀਆਂ ਜੀ।
ਅੱਜ ਕੱਲ੍ਹ ਇਹੀ ਡਿਜ਼ਾਈਨ ਚੱਲਦਾ।
ਹਾਂਜੀ, ਮੈਂ ਕਿਹਾ ਚਲੋ ਆਏ ਆ ਵੀ ਬਹਾਨੇ ਨਾਲ।
ਸਹੀ ਗੱਲ ਆ ਭੈਣ ਜੀ, ਮੈਂ ਤਾਂ ਆਪ ਆਪਣੇ ਵਿਆਹ ਮੁੜਦੀ ਗੱਡੀ ਦਾ ਹੀ ਪਾਇਆ ਹੋਇਆ। ਮੈਂ ਤਾਂ ਵੈਸੇ ਇੱਕ ਗੱਲ ਆ, ਮੇਰੇ ਘਰ ਵਾਲੇ ਨੇ ਮੈਨੂੰ ਕੰਠਾ ਮੁੰਦੀ ਵੀ ਨਹੀਂ ਕਰਾਇਆ। ਪਾਉਣਾ ਤਾਂ ਹੈ ਨਹੀਂ।
ਖੁਸ਼ ਰਹਿਣਾ ਸਿੱਖੋ ਜ਼ਿੰਦਗੀ 'ਚ, ਖੁਸ਼ ਰਹਿਣਾ।
ਹਾਂਜੀ।
ਮੈਂ ਖੁਸ਼
ਸੋਨਾ ਪਾ ਕੇ ਬੰਦਾ ਖੁਸ਼ ਨਹੀਂ ਹੋ ਸਕਦਾ।
ਮੈਂ ਤਾਂ ਸੋਨੇ ਨੂੰ ਕੂੜਾ ਸਮਝਦੀ ਆ ਬਈ।
ਬਸ ਫਿਰ ਆਪੇ ਗੱਲ ਕਹਿ ਕੇ ਦੇਖਿਆ ਹੁਣ ਘੁੰਮ ਗਈ।
ਮੈਂ ਤਾਂ ਪਾਉਂਦੀ
ਮਾਸੀ, ਕਿਤੇ ਸਾਡੀਆਂ ਵਾਲੀਆਂ ਕੂੜੇ 'ਚ ਨਾ ਸਿੱਟ ਦੇ।
ਕਿਤੇ ਇਹਨੂੰ ਕੂੜੇ 'ਚ ਸੁੱਟ ਦੇਣਾ।
ਬੜੀ ਮਿਹਨਤ ਲੱਗੀ।
ਸਹੀ ਗੱਲ।
ਨਾ ਵੀ ਗੱਲ ਸਹੀ ਆ।
ਨਾ ਐ ਤਾਂ ਮੈਂ ਪਾਈਆਂ ਹੋਈਆਂ ਵਾਲੀਆਂ, ਇੰਨਾ ਵੀ ਨੀ ਕੂੜਾ ਸਮਝਿਆ ਹੋਇਆ।
ਨਾ ਕਿਤੇ ਲਾ ਕੇ ਕਰ
ਨਹੀਂ, ਮੇਰੀ ਨਾ ਕੱਲ ਰੋਟੀ ਬਣਾਉਂਦੀ ਬਣਾਉਂਦੀ ਦੀ ਬਾਲੀ ਖੁੱਲ ਕੇ ਥੱਲੇ ਐ ਗਿਰੀ, ਫਰਿੱਜ ਦੇ ਥੱਲੇ ਜਾ ਕੇ ਖੜ ਗਈ। ਮੈਂ ਕਿਹਾ ਜੇ ਮਿਲ ਗਈ ਤਾਂ ਠੀਕ ਹੈ।
ਐ ਤਾਂ ਘਰੇ ਗਿਰੀ ਆ।
ਹਾਂ।
ਫਿਰ ਤੁਸੀਂ ਜੈਸਮੀਨ ਨੂੰ ਫੋਨ ਕਰਨਾ ਤਾ ਜੀ, ਜੈਸਮੀਨ ਨੇ ਕਹਿਣਾ ਤਾਂ ਮਾਸੀ ਚੁੰਨੀ ਨੂੰ ਗੱਠ ਬੰਨੋ।
ਹਾਂ।
ਨਹੀਂ, ਵਾਕਈ ਇਹ ਗੱਲ ਮੰਨੀ ਵੀ ਆ ਜੀ।
ਸਹੀ ਗੱਲ।
ਇੱਕ ਦਿਨ ਮੰਮੀ ਦੀ ਖੋ ਗਈ ਜੀ ਬਾਲੀ, ਪਹਿਲਾਂ ਵੀ ਅਸੀਂ ਵੀਡੀਓ 'ਚ ਵੈਸੇ ਜ਼ਿਕਰ ਕਰਿਆ ਭਾਈ, ਬਾਲੀ ਜਿਹੜੀਆਂ ਤੁਸੀਂ ਪਾਈਆਂ ਮੀਆਂ ਜੀ, ਉਹ ਬਾਲੀ ਖੋ ਗਈ। ਅਸੀਂ ਭਾਈ ਇੱਧਰ ਲੱਭ ਕਦੇ ਉੱਧਰ ਲੱਭ ਜੀ, ਬਾਲੀ ਉਹ ਨਾ ਲੱਭੇ। ਮਾ ਭਾਈ ਅਖੀਰ ਨੂੰ ਜੈਸਮੀਨ ਮੱਲਾ ਦਾ ਉਦਣ ਕਿੱਥੇ ਦੀ ਮਾਲਾ ਹੀ ਗਈ ਵੀ ਤੀ ਇਹ, ਇਹਦਾ ਮੈਨੂੰ ਫੋਨ ਆ ਗਿਆ ਜੀ। ਕਹਿੰਦੇ ਕਿਆ ਕਰਦੇ? ਮੈਂ ਕਿਹਾ ਮੈਂ ਤਾਂ ਬਾਹਰ ਪਹੀ 'ਚ ਫਿਰਦਾ ਬਾਲੀ ਲੱਭਦਾ, ਮੈਂ ਕਿਹਾ ਮੰਮੀ ਦੀ ਬਾਲੀ ਖੋ ਗਈ। ਚਲੋ ਜੀ, ਇਹ ਕਹਿੰਦੀ ਵੀ ਮੰਮੀ ਨੇ ਕਹੋ ਵੀ ਚੁੰਨੀ ਨੂੰ ਗੱਠ ਮਾਰੇ। ਉਹ ਮੈਂ ਕਿਹਾ ਯਾਰ ਇਹ ਕਿਆ ਇਹ ਕੰਮਾਂ ਚੋਂ ਕੰਮ ਆ। ਮੈਂ ਕਿਹਾ ਮੈਨੂੰ ਚਲੋ ਨਹੀਂ ਉਹ ਤਾਂ ਤੇ ਮੈਂ ਕਿਹਾ ਏਕਣਾ ਵਾਲੀਆਂ ਮਿਲਣ ਲੱਗ ਗਈਆਂ ਬਸ ਫਿਰ।
ਨਹੀਂ, ਸੋਨਾ ਖੋਣਾ ਵੀ ਮਾੜਾ, ਲੱਭਣਾ ਵੀ ਮਾੜਾ।
ਹਾਂਜੀ, ਫੇਰ ਚਲੋ ਮਾਰੀ ਗੱਠ, ਬਾਕੀ ਹੁਣ ਕੁਦਰਤ ਕਹਿ ਲੋ ਕਿਆ ਕਹਿ ਲੋ, ਉਹ ਜੰਨੇ ਨੂੰ ਮੈਂ ਥੋੜੀ ਦੇਰ ਬਾਅਦ ਮੈਂ ਬਾਹਰ ਤੇ ਆਇਆ, ਮੰਮੀ ਬੈਠੀ ਮੰਜੇ 'ਤੇ। ਮੈਂ ਕਿਹਾ ਹਾਂ ਵੀ ਮਿਲ ਗਈ, ਕਿਆ ਚੱਕਰ ਆ? ਮੈਂ ਕਿਹਾ ਵੀ ਮਾਤਾ ਸ਼ਾਂਤ ਜੀ ਹੋਈ ਬੈਠੀ ਆ, ਵੀ ਮਿਲ ਗਈ ਹੋਣੀ। ਮਾਤਾ ਕਹਿੰਦੀ ਲੈ ਕੋਟੀ ਪਿੱਛੇ ਇੱਥੇ ਕੋਟੀ ਦੇ ਬੈਕ ਸਾਈਡ ਲੱਗੀ ਵੀ, ਕੋਟੀ ਪਾਈ ਜਾਕਟ ਜੀ, ਉਹਦੇ ਮੈਂ ਫਸ ਗਈ ਜੀ ਉਹ। ਜਦੇ ਮਿਲ ਗਈ, ਦੇਖ ਲਓ 5 ਮਿੰਟ ਦੇ ਵਿੱਚ ਵਿੱਚੇ।
ਮੇਰੀ ਤਾਂ ਆਪ ਬਹੁਤ ਵਾਰ ਗਿਰੀ ਆ। ਮੈਂ ਤਾਂ ਆਪ ਗੱਠਾਂ ਹੀ ਮਾਰੀਆਂ, ਲੱਭ ਜਾਂਦੀ
ਛੇਤੀ ਲੱਭ ਜਾਂਦੀ ਆ।
ਜੈਸਮੀਨ ਪੜ੍ਹਦੀ ਤੇ ਕਾਲਜ 'ਚ ਫੰਕਸ਼ਨ ਤਾਂ ਮੈਂ ਸੰਦੀਪ ਚੱਲ ਗਏ, ਇੱਕ ਬੂੰਦ ਉੱਤੇ ਹੋਏ ਹੀ ਹੈ।
ਹਾਏ ਵੇ, ਮੇਰੇ ਘਰ ਵਾਲੇ ਨੇ ਮੈਨੂੰ ਬੜੇ ਪਿਆਰ ਨਾਲ ਪਾਈ ਸੀ, ਉਹ ਖੋ ਗਈ।
ਚੱਲ ਖੋ ਗਈ, ਕੋਈ ਚੱਕਰ ਨਹੀਂ।
ਨਹੀਂ, ਮੁੰਦੀ ਖੋ ਗਈ ਜੀ?
ਹਾਂ, ਮੁੰਦੀ ਖੋ ਗਈ ਸੀ ਮੇਰੀ, ਸੋਨੇ ਦੀ ਰਿੰਗ।
ਨਹੀਂ, ਉਹ ਮੁੰਦੀ ਕਿੱਦਾਂ ਨਿਕਲ ਗਈ?
ਪਤਾ ਉਹਨੇ ਖੋਲ ਕੇ ਪਰਸ ਚ ਪਾ ਲਈ ਤੇ ਪਤਾ ਨਹੀਂ ਕੋਈ ਕਿਆ ਚੱਕਰ ਦਾ, ਖੋਲ ਕੇ ਕਿਸੇ ਚੱਕਰ ਕਰਕੇ ਪਰਸ ਚ ਪਾ ਲਈ। ਕਾਲਜ ਚ ਕੰਟੀਨ ਚ ਕੁਛ ਲੈਣ ਲੂਣ ਗਈ, ਪੈਸੇ ਪੂਸੇ ਕੱਢਦੇ ਕੁੱਢਦੇ ਗਿਰ ਗਈ ਬਸ।
ਓਹੋ। ਉੱਥੇ ਹੀ ਗਿਰ ਗਈ, ਹਾਂ ਜੀ ਹਾਂ।
ਉਹ ਪਤਾ ਮੈਂ ਦੇਖੀ ਕਦ? ਜਿੱਦਣ ਮੈਂ ਜਾਣਾ ਤਾਂ ਆਪਣੀ ਮਾਸੀ ਦੇ ਮੁੰਡੇ ਨੂੰ ਵਿਆਹ ਨੂੰ ਜਾਣਾ ਤਾਂ ਮੈਂ ਕਿਹਾ ਮੇਰੀ ਰਿੰਗਾਂ ਕੋਈ ਪਾ ਲਵਾਂ ਚੱਲ ਹੱਥ 'ਚ।
ਹਾਂਜੀ।
ਜਦ ਦੇਖਿਆ ਰਿੰਗੇ ਨਹੀਂ ਲੱਭੀ।
ਹਾਂ, ਆਹੋ ਜਿਹਾ ਚੀਜ਼ ਦੀ ਲੋੜ ਹੁੰਦੀ ਫਿਰ ਯਾਦ ਆਉਂਦੀ ਜੀ ਚੀਜ਼।
ਹੱਕ ਦੀ ਕਮਾਈ ਹੁੰਦੀ ਜਿਹੜੀ।
ਹਾਂਜੀ, ਹਾਂ।
ਉਹ ਮੈਂ ਹੱਕ ਦੀ ਕਮਾਈ ਦੀ ਹੋਣੀ, ਮੈਂ ਡਰਾਈਵਿੰਗ ਲਾਈਨ 'ਚ ਤਾਂ ਜ਼ਿਆਦਾ।
ਹਾਂਜੀ।
ਕਿਆ ਪਤਾ ਕਿਹੜੇ ਵਾਧੇ ਘਾਟੇ ਕਰਕੇ ਮੈਂ ਬਣਾਈ ਹੋਣੀ ਆ ਉਹ।
ਨਹੀਂ, ਐ ਨਹੀਂ।
ਉਹ ਤਾਂ ਕਰਕੇ ਹੋ ਗਈ।
ਨਹੀਂ।
ਫਿਰ ਉਹ ਉੱਥੇ ਇਹਦੇ ਮਾਸੀ ਦੇ ਮੁੰਡੇ ਦੇ ਵਿਆਹ 'ਚ ਇੱਕ ਚੈਨ ਮਿਲ ਗਈ ਉੱਥੇ ਇਹਨਾਂ ਨੂੰ ਗਿਰੀ ਹੋਈ।
ਹਾਂਜੀ।
ਉਹ ਬਾਈ ਨੇ ਆਪਣੇ ਕੋਟ, ਇਹਨੇ ਬਾਈ ਨੇ ਕੋਟ ਦੀ ਜੇਬ 'ਚ ਪਾ ਲਈ ਉਹ।
ਬਾਈ ਨੂੰ
ਹਾਂਜੀ।
ਐਕਣੀ ਚੱਕ ਕੇ। ਚੱਲ ਇਹਨਾਂ ਨੇ ਮੁੜ ਕੇ ਬਾਈ ਨੇ ਵੀ ਨਹੀਂ ਗੌਰ ਕਰੀ। ਉਹ ਦਸੰਬਰ 'ਚ ਪਤਾ ਨਹੀਂ, ਹਾਂ, ਦਸੰਬਰ
ਹਜ਼ੂਰ ਸਾਹਿਬ ਨੂੰ ਜਾਣਾ ਸੀ।
ਮੀਂਹ ਦੇ ਵਿੱਚ ਰੁਲੀ ਗਈ ਜਦ।
ਦਸੰਬਰ ਦੇ ਵਿੱਚ ਵਿਆਹ ਸੀ।
ਕਿਆ ਹੋ ਗਿਆ?
ਉਦੋਂ ਬਾਅਦ ਉਹ ਕੱਪੜੇ ਕੁੱਪੜੇ ਜੇ ਤਹਿ ਮਾਰ ਕੇ ਰੱਖਤੇ।
ਹਾਂਜੀ।
ਉਦੋਂ ਬਾਅਦ ਮੈਂ ਕਹਿੰਦਾ 7-8 ਮਹੀਨਿਆਂ ਬਾਅਦ ਉਹ ਚੈਨ ਦੀ ਚਰਚਾ ਚੱਲੀ ਨਾ, ਉਹ ਗੱਲ ਕਰਨ ਉੱਥੇ ਜਿਹੜੇ ਮੇਰੇ ਵਿਚੋਲੇ ਸੀ ਉਹ।
ਹਾਂਜੀ।
ਬਰਸਾਲਪੁਰੀਏ, ਵੀ ਵਿਆਹ 'ਚ ਕਿਸੇ ਦੀ ਚੈਨ ਖੋ ਗਈ ਸੋਨੇ ਦੀ।
ਹਾਂਜੀ।
ਹਾਂ, ਤਾਂ ਜਾਂ 8-9 ਮਹੀਨੇ ਬਾਅਦ ਉਹ ਬਾਹਰ ਨਿਕਲੀ, ਮੈਂ ਤਾਂ ਰੰਗ ਤਾਂ ਬਦਲ ਨਹੀਂ, ਮੈਂ ਜਾ ਕੇ ਗੱਲ ਕਰੀ ਉੱਥੇ ਇੱਕ ਸੁਨਿਆਰੇ ਨਾਲ।
ਹਾਂਜੀ।
ਇੱਕ ਕਹਿੰਦਾ ਜੀ 75,000 ਰੁਪਈਆ।
ਅੱਛਾ ਜੀ।
ਇੱਕ ਕਹਿੰਦਾ 80,000 ਰੁਪਈਆ। ਹਾਂ, ਮਨ 'ਚ ਲੱਡੂ ਫੁੱਟਣ ਲੱਗ ਗਏ।
ਹਾਂ, ਵੀ ਲਾਟਰੀ ਆ ਗਈ।
ਇੱਧਰ ਇਹ ਕਹੀ ਜਾਵੇ ਵੀ ਮੈਨੂੰ ਫੋਨ ਲਿਆ ਦਿਓ ਨਾ, ਤੁਸੀਂ ਦੇ ਆਓ ਤੇ ਬੈਠ ਆਓ ਕੰਮ ਇਹਦਾ।
ਮੀਂਹ ਚ ਰੁਲਦੀ ਰਹੀ ਉਹ, ਮੀਂਹ ਚ।
ਅੱਛਾ।
ਮੀਂਹ ਚ ਬਾਹਰ ਬਾਹਰੇ ਪਈ ਰਹੀ।
ਹਾਂ।
ਦੇਖ ਲਓ,
ਉਹ ਬੇਗੌਰੀ ਜੀ ਚ ਜਦ
ਨਿਆਣੇ ਖੇਡਦੇ ਤੇ ਐ ਮਾਰ ਮਾਰ ਕੇ।
ਅੱਛਾ ਜੀ।
ਬੇਗੌਰੀ ਜੀ ਚ ਪਈ ਰਹੀ ਵੀ ਇਹਦਾ ਰੰਗ ਈ ਨਹੀਂ ਬਦਲਿਆ ਹੈਗਾ।
ਮੈਂ ਉੱਪਰ ਉੱਪਰ ਉਛਾਲ ਛਾਲ।
ਤੇ ਫਿਰ ਜਦ ਉਹਨੂੰ ਸੁਨਿਆਰੇ ਨੂੰ ਦਿਖਾਈ ਜਾ ਕੇ, ਮੈਂ ਬਾਈ ਨੂੰ ਮੈਂ ਕਿਹਾ, ਮੈਂ ਯਾਰ ਵੀ ਇਹ ਜਿਹੜੀ ਉਹ ਚੈਨ ਰੁਲਦੀ ਪਈ ਸੀ ਵੀ ਯਾਰ ਉਹ ਐਂ ਕਰਕੇ, ਬਾਈ ਕਹਿੰਦਾ ਵੀ ਉਹ ਉੱਥੇ ਤੇ ਮਿਲੀ ਤੀ। ਹਾਂ, ਬਾਈ ਕਹਿੰਦਾ ਪਹਿਲਾਂ ਉਹਨਾਂ ਨੂੰ ਫੋਨ ਕਰ। ਮੈਂ ਉਹਨਾਂ ਨੂੰ ਫੋਨ ਕਰਿਆ, ਉਹ ਗਾਹਾਂ ਲੱਗੇ ਵੇ ਤੇ ਅਚਾਰ ਪਾਉਣ।
ਅੱਛਾ ਜੀ।
ਡੰਗਰਾਂ ਵਾਸਤੇ। ਚਲੋ ਉਹਨਾਂ ਨੂੰ ਬੜੇ ਮੁੰਡੇ ਨੂੰ ਮੈਂ ਫੋਨ ਕਰਿਆ, ਮੈਂ ਬਾਈ ਵੀ ਵਿਆਹ 'ਚ ਕੋਈ ਆਪਣਾ ਸਮਾਨ ਖੋਇਆ ਹੋਵੇ, 7-8 ਮਹੀਨੇ ਪੁਰਾਣੀ ਗੱਲ।
ਹਾਂਜੀ, ਹਾਂ।
ਉਹਨੇ ਵੀ ਪੈਂਦੀ ਸੱਟੇ ਕਹਿ ਤਾ, ਕਹਿੰਦਾ ਕੁਛ ਵੀ ਨਹੀਂ ਭਾਜੀ, ਕੋਈ ਚੱਕਰ ਹੀ ਨਹੀਂ ਕਹਿੰਦਾ।
ਅੱਛਾ ਜੀ।
ਚੱਲ ਮੈਂ ਜਦੋਂ ਫੇਰ ਮੈਂ ਬਾਈ ਨੂੰ ਫੋਨ ਕਰਿਆ, ਮੈਂ ਉਹ ਤਾਂ ਜਵਾਬ ਦਿੰਦਾ। ਹੈਂ, ਕਹਿੰਦਾ ਵੀ ਇੱਕ ਵਾਰ ਕੁੜੀ ਵਾਲਿਆਂ ਕੀ ਵੀ ਪੁੱਛ ਲਓ।
ਹਾਂਜੀ, ਹਾਂ।
ਇਹ ਵੀ ਗੱਲ ਹੁੰਦੀ ਵੀ ਕਈ ਵਾਰ ਮੁੰਡੇ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਕੁੜੀ ਵਾਲਿਆਂ ਕੀ ਨਹੀਂ।
ਬਿਲਕੁਲ, ਹਾਂ।
ਐਨੇ ਨੂੰ ਉਹਦਾ ਫੋਨ ਆ ਗਿਆ ਵਾਪਸ।
ਅੱਛਾ ਜੀ।
ਮੈਨੂੰ ਕਹਿੰਦਾ ਯਾਰ ਸਾਡੀ ਭੂਆ ਦੀ ਕਹਿੰਦਾ ਚੈਨ ਖੋ ਗਈ ਤੀ।
ਹਾਂ।
ਮਹਾ ਯਾਰ ਮਿਲ ਗਈ। ਹਾਂ, ਉਹਨੂੰ ਮੈਂ ਕਹਿਣਾ ਹੁਣ ਮਿਲ ਗਈ।
ਹਾਂਜੀ।
ਉਹ ਅਗਲੇ ਦੇ ਦਿਮਾਗ 'ਚ ਵੀ ਇਹ ਗੱਲਾਂ ਚੱਲਣੀ ਵੀ 7-8 ਮਹੀਨੇ ਸਾਲੀ ਇਹਨਾਂ ਨੇ ਕੋਈ ਗੱਲ ਹੀ ਨਹੀਂ ਕਰੀ।
ਹਾਂ ਜੀ, ਹਾਂ।
ਐ ਨਹੀਂ ਪਤਾ ਉਹ ਪੇਟੀ ਜਦੋਂ
ਆਏਂ ਨਹੀਂ ਪਤਾ ਕੋਟ ਦੀ ਜੇਬ 'ਚ ਪਈ ਤੀ, ਕੋਟ ਦੀ ਜੇਬ 'ਚੋਂ ਨਿਕਲ ਕੇ ਬਾਹਰ ਆ ਗਈ। ਉਹ ਤੋਂ ਬਾਅਦ ਜੈਸਮੀਨ ਖੇਲੀ ਜਾ ਕੇ ਕਰਨ ਕਈ ਵਾਰ ਸਾਲੀ ਨੂੰ ਆਇਆ ਤਾਂ ਵੀ ਜੰਗਲਾ ਟਪਾ ਦੇਵਾਂ, ਵੀ ਜਾਂ ਸਾਲੀ ਰੁਲੀ ਹੋ ਜਾਂਦੀ, ਪੈਰਾਂ 'ਚ ਰੁਲਦਾ ਫਿਰੀ ਜਾਵੇ ਜਾਂ ਪਤੀ ਨਹੀਂ ਤਾਂ।
ਹਾਂਜੀ, ਹਾਂ।
ਰੀਤ ਚ ਵੀ ਆ ਗਏ, ਜਦੋਂ ਰੀਤ ਹੋਈ ਹੋਈ ਤੀ, ਰੀਤ ਚ ਅੱਜ ਕੇ ਤੇ।
ਉਹ 8-9 ਮਹੀਨੇ ਬਾਅਦ ਉੱਥੇ ਪਹੁੰਚੀ ਆ ਉਹ ਦੁਬਾਰਾ।
ਅੱਛਾ, ਅੱਛਾ। ਦੇਖ ਲਓ।
ਉਹਨਾਂ ਨੇ ਵੀ ਫਿਰ ਜਦ ਦੱਸਤਾ, ਉਹ ਕਹਿੰਦੇ ਇੱਥੇ ਹੀ ਰੱਖ ਲਓ।
ਹਾਂ।
ਜਦ ਵੀ ਬਸ
ਉਹ ਤੋਂ ਬਾਅਦ ਵੀ ਉਹ 4-5 ਮਹੀਨੇ ਬਾਅਦ ਲੈ ਕੇ ਗਏ। ਫਿਰ ਸਾਲੀ ਟੈਨਸ਼ਨ, ਫਿਰ ਉਹਨਾਂ ਨੂੰ ਫੋਨ ਕਰਨਾ, ਉਹ ਲੈ ਜਾਓ ਯਾਰ, ਉਹ ਗੇੜਾ ਹੀ ਵੱਜਦਾ, ਉਹ ਲੈ ਜਾਓ ਯਾਰ, ਗੇੜਾ ਹੀ
ਕਹਿੰਦੇ ਵੀ ਕੋਈ ਨਾ, ਸਾਨੂੰ ਪਤਾ।
ਹਾਂ ਜੀ।
ਨਹੀਂ, ਅੱਜ ਕੱਲ
ਉਹ ਹੱਕ ਦੀ ਕਮਾਈ ਤੀ ਮੇਰੀ, ਸਮਝ ਲਓ ਹਰਾਮ ਦੀ।
ਮੇਰੀਆਂ ਮਾਸੀਆਂ ਸਕੀਆਂ।
ਨਹੀਂ, ਨਹੀਂ।
ਦੋ ਮਾਸੀਆਂ ਮੇਰੀਆਂ।
ਹੈਲੋ।
ਇਹੀ ਵਿਚੋਲੇ ਕਹੀ ਜਾਂਦੇ ਆ।
ਉਹ ਇਹਦੀ ਸਕੀ, ਚੱਲ ਕੋਈ ਨਹੀਂ, ਮੇਰੇ ਤੇ ਵਿਚੋਲਗਿਰੀ ਕਰੀ ਉਹਨਾਂ ਨੇ।
ਮਾਸੀ ਨੂੰ ਦੱਸੂਗੀ ਵੀ ਵੀਡੀਓ ਦੇਖਦੇ ਆ ਤੁਸੀਂ, ਦੇ ਸੁਣਿਓ ਜਵਾਈ ਕੀ ਕਹਿੰਦਾ।
ਚੱਲ ਠੀਕ ਆ, ਮੇਰੀ ਜਿਹੜੀ ਮੈਂ
ਇੱਕ ਜਵਾਈ ਨੇ ਦੂਸਰੇ ਜਵਾਈ ਦੀ ਬਣਾਈ ਵੀਡੀਓ।
ਮੈਂ ਜਿਹੜੀ ਗੱਲ ਕਰਦਾ, ਮੇਰੀ ਗੱਲ ਵੀ ਪੂਰੀ ਹੋਣ।
ਹਾਂਜੀ, ਹਾਂਜੀ।
ਮੈਂ ਹੱਕ ਦੀ ਕਮਾਈ ਦੀ ਗੱਲ ਕਰਦਾ, ਉਹ ਮੇਰੀ ਹੈਗੀ ਤੀ ਹਰਾਮ ਦੀ ਕਮਾਈ ਦੀ ਮੁੰਦੀ ਬਣਾਈ ਵੀ। ਉਹ ਗਈ ਇੱਕੜੀ ਭੱਗ ਦੇ ਭੱਗ।
ਹਰਾਮ ਦੀ ਤੁਸੀਂ ਕੀ ਗਲਤ ਕੰਮ ਕਰਕੇ ਕਮਾ ਲਈ?
ਉਹ ਬਹੁਤ ਕੁਝ ਡਰਾਈਵਰੀ ਲਾਈਨ 'ਚ ਬਹੁਤ ਵਾਧੇ ਘਾਟੇ ਹੁੰਦੇ ਆ।
ਯਾਰ, ਕੁਛ ਨਹੀਂ ਹੁੰਦਾ ਬਾਬੇ।
ਕੋਈ ਚੱਕਰ ਨਹੀਂ, ਤੁਸੀਂ ਇੰਨਾ ਯਾਰ ਗਲਤ ਨਾ ਛੱਡਤੀ।
ਇਹ ਤਾਂ ਜ਼ਰੂਰੀ ਕੁਦਰਤੀ
ਬਿਨਾਂ ਮਤਲਬ ਤੇ ਨਹੀਂ
ਉਹ ਨਾ, ਇਹ ਹੁੰਦਾ।
ਨਹੀਂ ਕਰਮਾਂ 'ਚ ਹੁੰਦੀ, ਉਹ ਹੋ ਜਾਂਦੀ।
ਨਹੀਂ।
ਉਹ ਮੇਰੇ ਕਰਮਾਂ 'ਚ ਇਹ ਨਹੀਂ ਸੀ।
ਹੋਰ ਕਿਆ।
ਗੱਲ ਤਾਂ ਇਹ ਆ।
ਕੋਈ ਵੀ ਕਿਤੇ ਸ਼ਹੀਦਾਂ ਦੀ ਧਰਤੀ
ਕਮਾਈ ਦੀ ਬਣਾਈ ਵੀ ਉਹ।
ਹੁਣ ਐ ਵੀ ਨਹੀਂ ਪਤਾ ਜੈਸਮੀਨ, ਪੱਕਾ ਵੀ ਨਹੀਂ ਕਹਿ ਸਕਦੇ ਬੁੱਗੇ ਉੱਥੇ ਕੋਈ ਆ, ਕਿਉਂਕਿ ਉਹ ਤੋਂ ਬਾਅਦ ਕਰਨ ਦਾ ਫੰਕਸ਼ਨ ਵੀ ਤਾਂ ਮੈਂ ਉੱਧਰ ਵੀ ਗਈ ਸੀ, ਜੁੱਤੀ ਵੀ ਲਈ ਸੀ, ਕਿੱਥੇ ਗਈ ਪਤਾ ਹੀ ਨਹੀਂ।
ਕੋਈ ਵੀ ਸ਼ਹੀਦਾਂ ਦੀ ਧਰਤੀ ਚਲੋ ਬਸ ਫਿਰ ਬਾਬੇ ਦੇ।
ਚੱਲ ਉਹ ਛੱਡੋ, ਕੋਈ ਨਹੀਂ, ਮਿਲਦੇ ਕਿਸੇ ਬਹੁਤ ਖੁਸ਼ੀ ਹੋਈ ਸਾਨੂੰ।
ਹੁਣ ਮੇਰੇ ਮੇਰੇ ਘਰ ਵਾਲੇ ਨੇ ਨਵੀਂ ਕਰਾ ਕੇ ਦੇ ਦੇਣੀ ਆ। ਟੈਨਸ਼ਨ ਨਹੀਂ ਲੈਣੀ।
ਹਾਂ, ਨਵੀਂ।
ਕਣਕ ਕੁਣਕ ਵੱਢ ਲੈ ਲੈਣ ਦੀ ਪਹਿਲਾਂ, ਰੱਬ ਦੇਖਾਂਗੇ, ਕਣਕ ਵੱਢਣ ਦਊਗਾ ਤਾਂ ਬਣਾਉਂਗੇ। ਜੇ ਕਣਕ ਨਾ ਵੱਢ ਹੋਈ।
ਵੱਢ ਹੋ ਗਈ।
ਪਤਾ ਨਹੀਂ ਕਿਹੜੀ ਵੱਢ ਲਈ ਕਣਕ, ਜੌਂ ਵੱਢੇ ਆ।
ਅੱਛਾ, ਜੌਂ ਵੱਢੇ ਤੇ।
ਇਹਨੂੰ ਤਾਂ ਇਹ ਨਹੀਂ ਪਤਾ ਵੀ ਕਣਕ ਕਰ ਜੌਂ ਜਿਹੜੇ ਮੈਂ ਬਾਹਰ ਲਿਆਉਂਦਾ ਨਹੀਂ ਡੰਗਰਾਂ ਨੂੰ ਵੱਢ ਕੇ ਪਾਉਣਾ।
ਹਾਂਜੀ।
ਬਸ ਉਹ ਦੇਖਦੀ ਆ ਵੀ ਕਿੱਧਰ ਕਣਕ ਵੱਢ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ ਤੇ। ਮਹਾਰਾਜ ਤੁਹਾਨੂੰ
thank you ਜੀ।